ਦੋਸਤੋ, ਇੱਕ ਵੱਡੀ ਖਬਰ ਆ ਰਹੀ ਆ। ਪਿੰਡ ਦੀ ਪੰਚਾਇਤ ਨੇ ਲਿਆ ਇੱਕ ਨਵਾਂ ਫੈਸਲਾ ਨੌਜਵਾਨਾਂ ਦੇ ਲਈ। ਇਹ ਖਬਰ ਫਤਿਹਗੜ੍ਹ ਦੇ ਇੱਕ ਇਲਾਕੇ 'ਚ ਆ ਰਹੀ ਆ, ਜਿਸ ਦਾ ਨਾਮ ਮਹਾਦੀਆਂ ਦੱਸਿਆ ਗਿਆ ਹੈ। ਪੂਰੀ ਪੰਚਾਇਤ ਦਾ ਇਹ ਕਹਿਣਾ ਹੈ ਕਿ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਫੋਰਨ ਕੰਟਰੀ ਜਾ ਰਹੀ ਆ ਤੇ ਉੱਥੇ ਜਾ ਕੇ ਆਪਣੀ ਜਿਹੜੀ ਪੜ੍ਹਾਈ ਸ਼ੁਰੂ ਕਰਕੇ ਤੇ ਫਿਰ ਵਧੀਆ ਨੌਕਰੀ ਪ੍ਰਾਪਤ ਕਰ ਰਹੀ ਆ। ਤੇ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਿੰਡ ਦੀ ਪੰਚਾਇਤ ਦਾ ਇਹ ਕਹਿਣਾ ਹੈ ਕਿ ਕੁਝ ਕੁ ਜਿਹੜੇ ਲੋਕ ਆ, ਕੁਝ ਕੁ ਜਿਹੜੇ ਨੌਜਵਾਨ ਆ, ਜਿਹੜੇ ਗਰੀਬ ਘਰ ਤੋਂ ਆ, ਉਹ ਆਪਦੇ ਜਿਹੜੇ IAS ਤੇ PCS ਦੇ ਜਿਹੜੇ ਸੁਪਨੇ ਜਿਹੜੇ ਪੂਰੇ ਨਹੀਂ ਕਰ ਪਾਉਂਦੇ, ਉਹ ਆਪਣੇ ਜਿਹੜੇ ਸੁਪਨੇ ਨੂੰ ਮਾਰ ਦਿੰਦੇ ਆ। ਤੇ ਅੱਜ ਕੱਲ੍ਹ ਦੀ ਤੁਹਾਨੂੰ ਪਤਾ ਹੀ ਹੈ, ਜਿਹੜੀ ਨਵੀਂ ਪੀੜ੍ਹੀ ਆ ਵੀ ਉਹ ਸੋਚਦੀ ਆ ਕਿ ਪੰਜਾਬ 'ਚ ਰਹਿ ਕੇ ਆਪਣਾ ਕੋਈ ਹੱਲ ਨਹੀਂ ਹੋਣਾ। ਜੇਕਰ ਉਹ ਬਾਹਰ ਜਾਣਗੇ, ਉੱਥੇ ਜਾ ਕੇ ਵਧੀਆ ਪੜ੍ਹਾਈ ਪ੍ਰਾਪਤ ਕਰਨਗੇ, ਪੜ੍ਹਾਈ ਪ੍ਰਾਪਤ ਕਰਨ ਦੇ ਦੌਰਾਨ ਹੀ ਉਹ ਵਧੀਆ ਇੱਕ ਸਰਕਾਰੀ ਨੌਕਰੀ ਪ੍ਰਾਪਤ ਕਰਨਗੇ। ਪਰ ਜਿਹੜੇ ਬੱਚੇ ਇੱਥੇ ਪੰਜਾਬ 'ਚ ਰਹਿੰਦੇ ਆ, ਗਰੀਬ ਘਰ ਤੋਂ ਆ, ਉਹ ਜਿਹੜੇ ਕੁਝ ਕੁ ਜਿਹੜੇ ਉਹਨਾਂ ਸੁਪਨੇ ਹੁੰਦੇ ਆ IAS ਨੂੰ ਲੈ ਕੇ, PCS ਨੂੰ ਲੈ ਕੇ, ਜਿਹੜੇ ਉਹਦੇ ਸੁਪਨੇ ਜਿਹੜੇ ਟੁੱਟ ਜਾਂਦੇ ਆ ਤੇ ਸੁਪਨੇ ਨਹੀਂ ਪੂਰਾ ਕਰ ਪਾਉਂਦੇ। ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਿੰਡ ਦੀ ਪੰਚਾਇਤ ਦਾ ਇਹ ਕਹਿਣਾ ਹੈ ਤੇ ਇਸ ਪਿੰਡ ਦਾ ਜਿਹੜਾ ਸਰਪੰਚ ਆ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਨੌਜਵਾਨ IAS, PCS ਦੀ ਤਿਆਰੀ ਕਰਨਾ ਚਾਹੁੰਦੇ ਆ ਜਾਂ ਆਪਣੇ ਲਈ, ਆਪਣੇ ਘਰਦਿਆਂ ਲਈ, ਆਪਣੇ ਪਿੰਡ ਦੇ ਲਈ ਜਿਹੜਾ ਨਾਮ ਰੋਸ਼ਨ ਕਰਨਾ ਚਾਹੁੰਦੇ ਆ IAS ਬਣ ਕੇ, PCS ਬਣ ਕੇ, ਤਾਂ ਅਸੀਂ ਉਹਨਾਂ ਦੀ ਮਦਦ ਕਰਾਂਗੇ। ਉਹ ਮਦਦ ਅਸੀਂ ਕਿਵੇਂ ਕਰਾਂਗੇ? ਉਹਨਾਂ ਨੇ ਇਹ ਦੱਸਿਆ ਹੈ ਕਿ ਪਿੰਡ ਦੇ ਵਿੱਚ ਪਹਿਲਾਂ ਅਸੀਂ ਲਾਈਬ੍ਰੇਰੀ ਬਣਾਵਾਂਗੇ। ਲਾਈਬ੍ਰੇਰੀ ਦੇ ਵਿੱਚ ਜਿਹੜੀਆਂ ਜਿਹੜੀਆਂ IAS, PCS ਦੇ ਰਿਲੇਟਡ ਜਿਹੜੀਆਂ ਵੀ ਕਿਤਾਬਾਂ ਹੁੰਦੀਆਂ ਨੇ, ਉਹ ਅਸੀਂ ਪ੍ਰੋਵਾਈਡ ਕਰਾਂਗੇ। ਫ੍ਰੀ ਆਫ ਕੋਸਟ ਉਹਨਾਂ ਨੂੰ ਪੜ੍ਹਾਈ ਦੇਵਾਂਗੇ ਤੇ ਜਿਸ ਦੇ ਦੌਰਾਨ ਉਹ ਜਿਹੜੇ ਆਪਦੇ IAS ਤੇ PCS ਦਾ ਸੁਪਨਾ ਪੂਰਾ ਕਰ ਪਾਉਣਗੇ। ਤੇ ਇਕੱਲਾ ਸੁਪਨਾ ਹੀ ਨਹੀਂ ਪੂਰਾ ਕਰ ਪਾਉਣਗੇ, ਸੁਪਨੇ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਘਰ ਦੀਆਂ ਉਮੀਦਾਂ ਹੁੰਦੀਆਂ ਨੇ ਕਿ ਸਾਡਾ ਜਿਹੜਾ ਧੀ ਪੁੱਤ ਆ, ਉਹ ਇੱਕ ਵਧੀਆ ਪੜ੍ਹਾਈ ਕਰਕੇ IAS, PCS ਬਣੇ, ਸਾਡਾ ਤੇ ਮੇਰੇ ਪੂਰੇ ਪਰਿਵਾਰ ਦਾ ਤੇ ਨਾਲ ਹੀ ਨਾਲ ਮੇਰੇ ਪਿੰਡ ਦਾ ਜਿਹੜਾ ਨਾਮ ਰੋਸ਼ਨ ਕਰਨ। ਤੇ ਇੱਕ ਵਾਰ ਤੁਹਾਨੂੰ ਫੇਰ ਦੱਸਦੇ ਹਾਂ ਕਿ ਇਹ ਜਿਹੜੀ ਖਬਰ ਆ, ਫਤਿਹਗੜ੍ਹ ਦੇ ਇੱਕ ਇਲਾਕੇ ਮਹਾਦੀਆਂ ਤੋਂ ਆ ਰਿਹਾ ਹੈ ਕਿ ਪੰਚਾਇਤ ਨੇ ਫੈਸਲਾ ਇਹ ਲਿਆ ਹੈ ਕਿ ਨੌਜਵਾਨ ਦੇ ਲਈ ਕਿ ਜਿਹੜੇ ਨੌਜਵਾਨ ਆ ਬਾਹਰ ਜਾ ਰਹੇ ਆ, ਉੱਥੇ ਜਾ ਕੇ ਵਧੀਆ ਪੜ੍ਹਾਈ ਕਰਕੇ ਤੇ ਨੌਕਰੀ ਪ੍ਰਾਪਤ ਕਰਦੇ ਆ, ਤੇ ਕੁਝ ਕੁ ਜਿਹੜੇ ਨੌਜਵਾਨ ਆ ਗਰੀਬ ਘਰ ਤੋਂ ਆ, ਉਹ ਆਪਣੇ ਜਿਹੜੇ ਸੁਪਨੇ ਜਿਹੜੇ ਪੂਰਾ ਨਹੀਂ ਕਰ ਪਾਉਂਦੇ। ਸੁਪਨਾ ਨਾ ਪੂਰਾ ਕਰਨ ਤੇ ਉਹਨਾਂ ਦੀ ਜਿਹੜੀਆਂ ਉਮੀਦਾਂ ਹੁੰਦੀਆਂ ਟੁੱਟ ਜਾਂਦੀਆਂ। ਬੱਚੇ ਦੀਆਂ ਜਿਹੜੀਆਂ ਉਮੀਦਾਂ ਹੁੰਦੀਆਂ ਉਹ ਤਾਂ ਟੁੱਟਦੀਆਂ ਟੁੱਟਦੀਆਂ, ਜਿਹੜੀਆਂ ਉਹਨਾਂ ਦੇ ਘਰ ਦੀਆਂ ਉਮੀਦਾਂ ਹੁੰਦੀਆਂ ਉਹ ਵੀ ਟੁੱਟ ਜਾਂਦੀਆਂ ਨੇ। ਤੇ ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੰਚਾਇਤ ਨੇ ਫੈਸਲਾ ਲਿਆ ਹੈ ਕਿ ਪਿੰਡ ਦੇ ਵਿੱਚ ਪਹਿਲਾਂ ਇੱਕ ਲਾਈਬ੍ਰੇਰੀ ਬਣਾਈ ਜਾਊਗੀ। ਲਾਈਬ੍ਰੇਰੀ ਦੇ ਵਿੱਚ ਜਿਹੜੀ IAS, PCS ਦੀ ਜਿਹੜੀ ਸਟੱਡੀ ਉਹ ਪ੍ਰੋਵਾਈਡ ਕੀਤੀ ਜਾਵੇਗੀ। ਇੱਕ ਕੁੜੀ ਦਾ ਇਹ ਵੀ ਬਿਆਨ ਹੈ ਕਿ ਮੈਂ ਪਹਿਲਾਂ ਬਾਹਰ ਜਾਣਾ ਚਾਹੁੰਦੀ ਸੀ ਤੇ ਘਰ ਦੇ ਕੁਝ ਹਾਲਾਤ ਇਹੋ ਜਿਹੇ ਆ ਕਿ ਉਹਨਾਂ ਕੋਲ ਇੰਨਾ ਪੈਸਾ ਨਹੀਂ ਆ ਕਿ ਮੈਂ ਬਾਹਰ ਜਾ ਸਕਾਂ, ਬਾਹਰ ਜਾ ਕੇ ਇੱਕ ਵਧੀਆ ਪੜ੍ਹਾਈ ਕਰ ਸਕਾਂ, ਤੇ ਫਿਰ ਜਿਹੜਾ ਮੇਰਾ ਉਹ ਸੁਪਨਾ ਸੀ, ਉਹ ਮੇਰਾ ਸੁਪਨਾ ਜਿਹੜਾ ਟੁੱਟ ਗਿਆ ਹੈ। ਤੇ ਹੁਣ ਮੈਂ ਇਹ ਸੋਚ ਰਹੀ ਹਾਂ ਕਿ ਮੈਂ ਇੱਧਰ ਹੀ ਰਹਿ ਕੇ IAS ਜਾਂ PCS ਦੀ ਜਿਹੜੀ ਸਟੱਡੀ ਪ੍ਰੋਵਾਈਡ ਕਰਕੇ, ਐਗਜ਼ਾਮ ਕਲੀਅਰ ਕਰਕੇ ਆਪਣਾ ਤੇ ਆਪਣੇ ਘਰਦਿਆਂ ਦਾ ਤੇ ਨਾਲ ਹੀ ਨਾਲ ਪਿੰਡ ਦਾ ਜਿਹੜਾ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ। ਤੇ ਉਹਨੇ ਇਹ ਵੀ ਕਿਹਾ ਹੈ ਕਿ ਮੇਰੀ ਜਿਹੜੀ ਪਿੰਡ ਦੀ ਪੰਚਾਇਤ ਆ, ਜਿਹੜਾ ਉਹਨਾਂ ਨੇ ਫੈਸਲਾ ਲਿਆ ਹੈ, ਬਹੁਤ ਵਧੀਆ ਲਿਆ ਹੈ, ਕਿ ਇਹ ਫੈਸਲਾ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਆਪਦੇ ਪਿੰਡ ਵਿੱਚ ਰਹਿ ਕੇ IAS ਜਾਂ PCS ਦੀ ਜਦੋਂ ਪੜ੍ਹਾਈ ਕਰੂੰਗੀ ਤੇ ਪੜ੍ਹਾਈ ਕਰਕੇ ਮੈਂ ਪੇਪਰ ਕਲੀਅਰ ਕਰਕੇ ਜਿਹੜੇ ਮੇਰੇ ਖੁਦ ਦੇ ਸੁਪਨੇ ਆ ਤੇ ਨਾਲ ਦੀ ਨਾਲ ਜਿਹੜੇ ਮੇਰੇ ਘਰਦਿਆਂ ਦੇ ਸੁਪਨੇ ਮੇਰੇ ਨਾਲ ਜੁੜੇ ਆ, ਉਹ ਪੂਰਾ ਕਰੂੰਗੀ, ਤੇ ਮੈਨੂੰ ਫਿਰ ਕਿਤੇ ਵੀ ਕਿਸੇ ਵੀ ਕੰਟਰੀ ਜਾਣ ਦੀ ਲੋੜ ਨਹੀਂ ਪਵੇਗੀ। ਕਿਉਂਕਿ ਉਸ ਕੁੜੀ ਦਾ ਇਹ ਕਹਿਣਾ ਹੈ ਕਿ ਜੇਕਰ ਸਾਰੀਆਂ ਸਹੂਲਤਾਂ ਸਾਡੇ ਪਿੰਡ ਵਿੱਚ ਹੀ ਪ੍ਰੋਵਾਈਡ ਕਰ ਦਿੱਤੀਆਂ ਗਈਆਂ ਤਾਂ ਮੈਂ ਫ੍ਰੀ ਮਾਈਂਡ ਹੋ ਕੇ ਵਿਦਆਊਟ ਐਨੀ ਪ੍ਰੋਬਲਮ ਮੈਂ ਸਟੱਡੀ ਕਰ ਸਕੂੰਗੀ ਤੇ ਸਟੱਡੀ ਦੇ ਨਾਲ ਨਾਲ ਜਿਹੜੇ ਮੇਰੇ ਤੇ ਮੇਰੇ ਘਰਦਿਆਂ ਦੇ ਸੁਪਨੇ ਆ, ਉਹ ਮੈਂ ਪੂਰਾ ਕਰ ਸਕੂੰਗੀ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ ਕਿ ਇਹ ਜਿਹੜੀ ਖਬਰ ਆ, ਫਤਿਹਗੜ੍ਹ ਦੇ ਇੱਕ ਮਹਾਦੀਆਂ ਦੇ ਇਲਾਕੇ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਪੰਚਾਇਤ ਨੇ ਫੈਸਲਾ ਲਿਆ ਨੌਜਵਾਨ ਦੇ ਲਈ। ਉਹਨਾਂ ਦਾ ਇਹ ਕਹਿਣਾ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ, ਉਹ ਬੇਰੁਜ਼ਗਾਰ ਹੋਈ ਪਈ ਆ ਤੇ ਇਸ ਦੇ ਲਈ ਕੁਝ ਕੁ ਨੌਜਵਾਨ ਆ ਜਿਹੜੇ ਆਪਣੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਆ, ਕੋਈ ਨਾ ਕੋਈ IAS ਬਣਨਾ ਚਾਹੁੰਦਾ ਹੈ, ਕੋਈ PCS ਬਣਨਾ ਚਾਹੁੰਦਾ ਹੈ, ਪਰ ਇਹ ਸਾਰੀ ਜਿਹੜੀ ਸਟੱਡੀ ਨਾ ਹੋਣ ਦੇ ਬਾਵਜੂਦ ਜਿਹੜੇ ਉਹਨਾਂ ਦੇ ਸੁਪਨੇ ਆ ਟੁੱਟ ਜਾਂਦੇ ਆ, ਜਿਹੜੀਆਂ ਉਹਨਾਂ ਦੀ ਉਮੀਦਾਂ ਹੁੰਦੀਆਂ ਉਹਨਾਂ ਤੇ ਪਾਣੀ ਫਿਰ ਜਾਂਦਾ ਹੈ। ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਕਿਹਾ ਕਿ ਅਸੀਂ ਪਹਿਲਾਂ ਪਿੰਡ ਦੇ ਵਿੱਚ ਲਾਈਬ੍ਰੇਰੀ ਬਣਾਵਾਂਗੇ, ਜਿੱਥੇ ਕਿ ਉਹ ਸਾਰੀਆਂ ਜਿਹੜੀਆਂ ਬੁੱਕਸ ਪ੍ਰੋਵਾਈਡ ਕਰਾਂਗੇ, ਜਿਹਦੇ ਨਾਲ ਹਰ ਇੱਕ ਨੌਜਵਾਨ ਪੜ੍ਹਾਈ ਕਰਕੇ IAS ਦੀ, PCS ਦੀ ਤੇ ਫਿਰ ਉਹ ਪੇਪਰ ਕਲੀਅਰ ਕਰਕੇ ਆਪਣਾ ਤੇ ਆਪਣੇ ਘਰਦਿਆਂ ਦਾ ਜਿਹੜਾ ਸੁਪਨਾ ਪੂਰਾ ਕਰ ਸਕਦੇ। ਕੱਲਾ ਘਰਦਿਆਂ ਤੇ ਆਪਣਾ ਸੁਪਨਾ ਨਹੀਂ, ਜਿਹੜੇ ਪਿੰਡ ਦਾ ਨਾਮ ਰੋਸ਼ਨ ਹੋਣਾ ਹੈ, ਉਹ ਗੱਲ ਬਹੁਤ ਵੱਡੀ ਹੁੰਦੀ ਆ। ਇਸ ਕਰਕੇ ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਪੰਚਾਇਤ ਮੈਂਬਰਾਂ ਨੇ ਸਾਰਿਆਂ ਨੇ ਵੀ ਇਹ ਸੋਚਿਆ ਹੈ ਕਿ ਪਹਿਲਾਂ ਪਿੰਡ ਦੇ ਵਿੱਚ ਲਾਈਬ੍ਰੇਰੀ ਬਣਾਈ ਜਾਵੇ ਤੇ ਉਸ ਵਿੱਚ IAS ਅਤੇ PCS ਦੀਆਂ ਜਿਹੜੀਆਂ ਕਿਤਾਬਾਂ ਦਿੱਤੀਆਂ ਜਾਣਗੀਆਂ। ਜਿਹੜਾ ਵੀ ਨੌਜਵਾਨ IAS ਬਣਨਾ ਚਾਹੁੰਦਾ ਜਾਂ PCS ਬਣਨਾ ਚਾਹੁੰਦਾ ਤਾਂ ਉਹ ਫ੍ਰੀ ਮਾਈਂਡ ਹੋ ਕੇ ਫ੍ਰੀ ਆਫ ਕੋਸਟ ਜਿਹੜਾ ਸਟੱਡੀ ਕਰ ਸਕਦਾ। ਸਟੱਡੀ ਕਰਨ ਦੇ ਦੌਰਾਨ ਹੀ ਉਹ ਇੱਕ ਵਧੀਆ ਜੌਬ ਪ੍ਰਾਪਤ ਕਰ ਸਕਦਾ ਹੈ। ਜੌਬ ਪ੍ਰਾਪਤ ਕਰਨ ਦੇ ਦੌਰਾਨ ਹੀ ਉਹ ਆਪਣੇ ਤੇ ਆਪਣੇ ਘਰਦਿਆਂ ਦੇ ਜਿਹੜੇ ਸੁਪਨੇ ਪੂਰੇ ਕਰ ਸਕਦਾ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।